ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਤੇ ਲੱਗੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦੀ ਆਪਣੀ ਵੀਡੀਓ ਬਹੁਤ ਹੀ ਖਾਸ ਆ ਤੇ ਆਪਣੇ cockroach ਦੇ ਰਿਲੇਟਡ ਆ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਅੱਗੇ ਅੱਗੇ ਆਪਾਂ ਕੀ ਕੁਝ ਪ੍ਰੋਸੈਸ ਕਰਦੇ ਆ ਤੇ ਬਣੇ ਰਹੋ ਜੀ ਵੀਡੀਓ ਦੇ ਨਾਲ। ਹਾਂਜੀ, ਲਓ ਜੀ, ਆਪਾਂ ਲੱਗੇ ਹਾਂ ਜੀ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਆਪਣੇ ਜਿਹੜੇ cockroach ਆ, ਸਟੋਰ ਦੇ ਵਿੱਚ ਕਹਿ ਲਓ ਜਾਂ ਫਿਰ ਆਪਣੇ ਸਿੰਕ ਦੇ ਵਿੱਚ ਕਹਿ ਲਓ, ਹੈ ਨਾ, ਸਿੰਕ ਦੇ ਵਿੱਚ ਵੀ ਹੁੰਦੇ ਆ ਕਈ ਵਾਰੀ, ਸਿੰਕ ਦੇ ਨੀਚੇ ਵੀ, ਹੈ ਨਾ, ਕਾਫੀ ਜ਼ਿਆਦਾ cockroach ਹੋ ਜਾਂਦੇ ਆ। ਜਿਵੇਂ ਕਿ ਜਦੋਂ ਆਪਾਂ ਭਾਂਡੇ ਵਗੈਰਾ ਮਾਂਜਦੇ ਆ ਅਤੇ ਕਈ ਵਾਰੀ ਉਹਨਾਂ ਦੀ ਸਮੈਲ ਦੇ ਨਾਲ ਆ ਜਿਹੜੇ ਜੂਠ ਛੱਡਦੇ ਆ ਜਾਂ ਫਿਰ ਆਪਾਂ ਕੁਛ ਵੀ ਉਹਦੀ ਸਮੈਲ ਦੇ ਨਾਲ, ਹੈ ਨਾ, ਜਿਹੜੇ ਕਹਿ ਸਕਦੇ ਆ ਕਿ cockroach ਆ ਜਾਂਦੇ ਨੇ। ਅਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਉਹਨਾਂ ਨੂੰ ਭਜਾਉਣ ਦਾ ਬਹੁਤ ਹੀ ਆਸਾਨ ਜਿਹਾ ਤਰੀਕਾ ਅਤੇ ਆਪਾਂ ਜਿੰਨੀ ਜਿੰਨੀਆਂ ਵੀ ਚੀਜ਼ਾਂ ਲਵਾਂਗੇ ਤਾਂ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਆਸਾਨੀ ਦੇ ਨਾਲ ਮਿਲ ਜਾਣਗੀਆਂ। ਕੋਈ ਵੀ ਇਹ ਆਪਾਂ ਕਹਿ ਸਕਦੇ ਕਿ ਆਪਾਂ ਬਾਹਰੋਂ ਆ ਜਿਹੜਾ ਦਵਾਈ ਵਗੈਰਾ ਨਹੀਂ ਲੈ ਕੇ ਆਉਣੀ ਹੈਗੀ, ਠੀਕ ਹੈ ਕਿ ਜੀ? ਅਤੇ ਆਪਾਂ ਸਾਰੀ ਦਵਾਈ ਹੈ ਜਿਹੜੀ ਇਹ ਘਰ ਦੇ ਵਿੱਚ ਹੀ ਆਪਾਂ ਅੱਜ ਤੁਹਾਨੂੰ ਬਣਾ ਬਣਾ ਕੇ ਦਿਖਾਵਾਂਗੇ, ਦੱਸਾਂਗੇ ਅਤੇ ਤੁਸੀਂ ਵੀ ਆਪਦੇ ਘਰ ਦੇ ਵਿੱਚ ਆਸਾਨੀ ਦੇ ਨਾਲ ਜਿਹੜਾ cockroach ਨੂੰ ਭਜਾ ਸਕਦੇ ਹੋ। ਅਤੇ ਮੈਨੂੰ ਹੈ ਨਾ ਇੱਕ ਵੀਰੇ ਦਾ ਕਮੈਂਟ ਵੀ ਆਇਆ ਸੀਗਾ ਕਿ cockroach ਨੂੰ ਭਜਾਉਣ ਦਾ ਹੈ ਨਾ ਦੱਸੋ, ਅਤੇ ਆਪਾਂ ਉਹਨਾਂ ਦੇ ਕਹਿਣ 'ਤੇ ਹੀ ਅੱਜ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਏ ਹਾਂ। ਅਤੇ ਵੈਸੇ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਮੇਰੇ ਚੈਨਲ ਨੂੰ ਤੁਸੀਂ ਇੰਨਾ ਸਪੋਰਟ ਕਰ ਰਹੇ ਹੋ। ਇੱਦਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ ਅਤੇ ਮੇਰੇ ਚੈਨਲ 'ਤੇ ਜਿਹੜੇ ਜਿਹੜੇ ਨਵੇਂ ਨੇ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਅਤੇ ਜਦੋਂ ਸਕਿੱਪ ਨਾ ਕਰਿਆ ਕਰੋ ਕਿ ਫਿਰ ਸਕਿੱਪ ਕਰਕੇ ਫਿਰ ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ ਕਿ ਆਪਾਂ ਵੀਡੀਓ ਦੇ ਵਿੱਚ ਕੀ ਕੀ ਪ੍ਰੋਸੈਸ ਕੀਤਾ ਵਾ, ਅਤੇ ਪੂਰੀ ਜ਼ਰੂਰ ਦੇਖਿਆ ਕਰੋ ਅਤੇ ਬਾਕੀ ਲਾਈਕ ਕਰਨਾ ਨਾ ਭੁੱਲਿਆ ਕਰੋ ਵੀਡੀਓ ਨੂੰ। ਤੁਸੀਂ ਦੇਖਦੇ ਹੋ, ਦੇਖ ਕੇ ਚਲੇ ਜਾਂਦੇ ਹੋ ਅਤੇ ਲਾਈਵ ਲਾਈਕ ਵਗੈਰਾ ਵੀ ਨਹੀਂ ਕਰਦੇ ਹੈਗੇ, ਤਾਂ ਪਲੀਜ਼ ਹੈ ਨਾ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਅਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਜੀ, ਇਹ ਆਪਾਂ ਲਏ ਹੋਏ ਨੇ ਜੀ ਇੱਥੇ ਲੌਂਗ, ਅਤੇ ਲੌਂਗ ਦੇ ਵਿੱਚੋਂ ਤੁਸੀਂ ਕਹਿ ਸਕਦੇ ਹੋ ਕਿ ਆਪਾਂ ਥੋੜ੍ਹੇ ਜਿਹੇ ਹੀ ਲੌਂਗ ਇੱਥੇ ਆਪਾਂ ਕੌਲੀ ਦੇ ਵਿੱਚ ਆਪਾਂ ਨੇ ਪਾ ਲੈਣੇ ਨੇ। ਮੰਨ ਲਓ ਕਿ ਆਪਾਂ ਦਸ ਬਾਰਾਂ ਕੁ ਲੌਂਗ ਜਾਂਦੀ ਇੱਥੇ ਕੌਲੀ ਦੇ ਵਿੱਚ ਪਾ ਲੈਣੇ ਨੇ। ਅਤੇ ਇਹ ਤੁਹਾਨੂੰ ਤੁਹਾਡੀ ਨਾਲ ਦੀ ਸ਼ੋਪ 'ਤੇ ਕਹਿ ਸਕਦੇ ਹੋ ਜਾਂ ਜਾਂ ਆਪਣੇ ਕਈ ਵਾਰੀ ਘਰ ਦੇ ਵਿੱਚ ਵੀ ਅਵੇਲੇਬਲ ਹੁੰਦੇ ਨੇ, ਅਤੇ ਆਪਾਂ ਕਿ ਤੁਹਾਨੂੰ ਇਹ ਆਪਦੇ ਘਰ ਦੇ ਵਿੱਚ ਵੀ ਜਾਂਦੀ ਕਹਿ ਸਕਦੇ ਹੋ ਕਿ ਮਿਲ ਜਾਣੇ ਆ। ਅਤੇ ਉਸ ਤੋਂ ਬਾਅਦ ਵਿੱਚ ਜੀ ਆਪਾਂ ਇਹਦੇ ਵਿੱਚ ਕੀ ਕਰਨਾ ਆ, ਇੱਥੇ ਇੱਕ ਗਰਮ ਪਾਣੀ ਲੈ ਲੈਣਾ ਅਤੇ ਮੈਂ ਇਹਨੂੰ ਪਾਣੀ ਨੂੰ ਪੂਰਾ ਚੰਗੀ ਤਰ੍ਹਾਂ ਰਝਾ ਲਿਆ ਵਾ ਅਤੇ ਗਰਮ ਕਰ ਲਿਆ। ਅੱਧਾ ਗਲਾਸ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਾਣੀ ਦਾ। ਹਾਂਜੀ, ਇੰਨਾ ਕੁ ਪਾ ਸਕਦੇ ਹੋ ਤੁਸੀਂ। ਹਾਂਜੀ, ਤੁਸੀਂ ਵੱਧ ਬਣਾਉਣਾ ਆ ਤਾਂ ਤੁਸੀਂ ਵੱਧ ਕੁਆਂਟਿਟੀ ਵੀ ਲੈ ਸਕਦੇ ਹੋ ਅਤੇ ਕਹਿ ਸਕਦੇ ਆ ਕਿ ਆਪਾਂ ਤੁਸੀਂ ਲੌਂਗ ਵਗੈਰਾ ਵੀ ਵੱਧ ਲੈ ਸਕਦੇ ਹੋ। ਅਤੇ ਇੱਥੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਚਿਰ ਕਹਿ ਸਕਦੇ ਕਿ ਆਪਾਂ ਇਹਨੂੰ ਰੈਸਟ ਦੇਵਾਂਗੇ, ਅਤੇ ਤਾਂ ਜੋ ਹੈ ਨਾ ਆਪਣੇ ਜਿਹੜੇ ਲੌਂਗ ਨੇ ਇਹ ਇਹਦੇ ਵਿੱਚ ਪੂਰੇ ਚੰਗੀ ਤਰ੍ਹਾਂ ਆਪਣਾ ਜਿਹੜਾ ਅਸਰ ਆ ਉਹ ਛੱਡ ਦੇਣ। ਅਤੇ ਆਪਾਂ ਇਹਨੂੰ ਦਸ ਦਸ ਮਿੰਟ ਦੇ ਲਈ ਇੱਦਾਂ ਹੀ ਢੱਕ ਕੇ ਰੱਖ ਦਾਂਗੇ।
ਤੇ ਲਓ ਜੀ, ਹੁਣ ਆਪਾਂ ਇਹਨੂੰ ਇੱਦਾਂ ਹੀ ਦਸ ਮਿੰਟ ਢੱਕ ਕੇ ਰੱਖਾਂਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ ਉਦੋਂ ਅੱਗੇ ਦੀ ਆਪਾਂ ਪ੍ਰੋਸੈਸ ਕੀ ਕਰਦੇ ਆ। ਤੇ ਅੱਗੇ ਆਪਾਂ ਇਹਦੇ ਵਿੱਚ ਕੀ ਕੁਝ ਮਿਕਸ ਕਰਦੇ ਆ ਜੀ, ਉਹ ਵੀ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਹੀ ਆਸਾਨ ਤਰੀਕੇ ਦੇ ਨਾਲ ਹੀ ਮਿਲ ਜਾਣੀ ਹੈ। ਜੋ ਵੀ ਚੀਜ਼ਾਂ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਤੁਹਾਡੇ cockroach ਆ ਜਿਹੜੇ ਬਹੁਤ ਘੱਟ ਰਹਿ ਜਾਣਗੇ ਤੇ ਛੇਤੀ ਛੇਤੀ ਮਰ ਜਾਂਦੇ ਆ ਜਾਂ ਭੱਜ ਜਾਂਦੇ ਆ। ਤੇ ਇਹ ਬਹੁਤ ਹੀ ਆਸਾਨ ਜਿਹਾ ਤਰੀਕਾ ਵਾ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਅੱਗੇ ਦੀ ਵੀਡੀਓ। ਤੇ ਇਹਨੂੰ ਆਪਾਂ ਦਸ ਮਿੰਟ ਲਈ ਰੈਸਟ ਤੇ ਰੱਖ ਦਿੰਦੇ ਹਾਂ। ਹਾਂਜੀ, ਲਓ ਜੀ, ਹੁਣ ਇਹਨੂੰ ਪਏ ਨੂੰ ਜੀ ਦਸ ਪੰਦਰਾਂ ਮਿੰਟ ਹੋ ਚੁੱਕੇ ਨੇ ਤੇ ਆਹ ਦੇਖੋ ਤੁਸੀਂ, ਲੌਂਗ ਜਿਹੜੇ ਆ ਆਪਣਾ ਇਹਦੇ ਵਿੱਚ ਅਸਰ ਆ ਜਿਹੜਾ ਕਾਫੀ ਜ਼ਿਆਦਾ ਹੋ ਚੁੱਕਿਆ ਤੇ ਪਾਣੀ ਵੀ ਆਪਣਾ ਬਿਲਕੁਲ ਠੰਡਾ ਹੋ ਚੁੱਕਿਆ। ਤੇ ਹੁਣ ਆਪਾਂ ਇਸ ਤੋਂ ਬਾਅਦ ਵਿੱਚ ਜੀ ਕੀ ਕਰਨਾ, ਇਹਦੇ ਵਿੱਚ ਆਪਾਂ ਐਡ ਕਰਨਾ ਜੀ ਮਿੱਠਾ ਸੋਡਾ। ਹਾਂਜੀ, ਮਿੱਠਾ ਸੋਡਾ ਜਿਹੜਾ ਖਾਣੇ ਵਾਲਾ ਹੁੰਦਾ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਜੀ ਇਹਦੇ ਵਿੱਚ ਆਪਾਂ ਮਿਕਸ ਕਰ ਦੇਣਾ। ਤੁਸੀਂ ਦੇਖ ਸਕਦੇ ਲੌਂਗ ਆ ਜਿਹੜੇ, ਸਾਰਾ ਪਾਣੀ ਇਹਨਾਂ ਦੇ ਵਿੱਚ ਜਿੰਨਾ ਵੀ ਅਸਰ ਸੀਗਾ ਉਹ ਆਪਦਾ ਪਾਣੀ ਦੇ ਵਿੱਚ ਅਬਜ਼ੌਰਬ ਹੋ ਗਿਆ। ਤੇ ਹੁਣ ਜੀ ਆਪਾਂ ਇਹਨੂੰ ਇਸ ਤੋਂ ਬਾਅਦ ਵਿੱਚ ਕੀ ਕਰਨਾ ਆ? ਹਾਂਜੀ, ਹੁਣ ਆਪਾਂ ਇੱਥੇ ਇੱਕ ਗਲਾਸ ਲੈ ਲੈਣਾ ਆ ਤੇ ਆਪਾਂ ਚਾਹ ਪੁਣਨੀ ਲੈ ਲੈਣੀ ਆ ਤੇ ਹਾਂ ਹੁਣ ਆਪਾਂ ਇਹਨੂੰ ਇਹਦੇ ਵਿੱਚ ਪਹਿਲਾਂ ਪੁਣ ਲੈਣਾ। ਆਪਣੇ ਲੌਂਗ ਆ ਜਿਹੜੇ ਉਹ ਅਲੱਗ ਹੋ ਜਾਣਗੇ। ਲਓ ਜੀ, ਪਾਣੀ ਆਪਣਾ ਬਣ ਕੇ ਤਿਆਰ ਆ। ਤੇ ਹੁਣ ਆਪਾਂ ਇਹਨੂੰ ਇਸ ਤੋਂ ਬਾਅਦ ਵਿੱਚ ਜੀ ਕੀ ਕਰਾਂਗੇ, ਆਪਾਂ ਇਹਨੂੰ ਪਾਣੀ ਨੂੰ ਆਪਣੇ ਸਿੰਕ ਆ ਜਿਹੜਾ ਭਾਂਡੇ ਮਾਂਜਣੇ ਵਾਲਾ ਹੁੰਦਾ, ਤੇ ਆਪਾਂ ਇਹਨੂੰ ਇਹਦੇ ਵਿੱਚ ਜਿਹੜਾ ਥੋੜ੍ਹਾ ਥੋੜ੍ਹਾ ਕਰਕੇ ਹਾਂਜੀ ਪਾ ਦਾਂਗੇ। ਤੁਸੀਂ ਨਾ ਜੇਕਰ ਤੁਹਾਡੇ ਕਿਸੇ ਹੋਰ ਕੋਨੇ ਦੇ ਵਿੱਚ ਆਉਂਦੇ ਆ, ਕਹਿ ਸਕਦੇ ਹੋ ਕਿ cockroach ਵਗੈਰਾ ਕਿਸੇ ਹੋਰ ਕੋਨੇ ਦੇ ਵਿੱਚ ਆ ਰਹੇ ਨੇ, ਤਾਂ ਤੁਸੀਂ ਕੀ ਕਰਨਾ ਹੈ ਜੀ, ਇੱਕ ਹੈ ਨਾ ਬੋਤਲ ਲੈ ਲੈਣੀ ਆ, ਸਪਰੇਅ ਵਾਲੀ ਹੁੰਦੀ ਆ, ਸਪਰੇਅ ਕਰਦੇ ਹੁੰਦੇ ਆ ਜਿਹਦੇ ਨਾਲ ਆਪਾਂ, ਉਹ ਉਹ ਬੋਤਲ ਵੀ ਲੈ ਸਕਦੇ ਹੋ। ਜੇਕਰ ਤੁਹਾਡੇ ਕੋਲ ਉਹ ਮਤਲਬ ਕਿ ਤੁਸੀਂ ਕਿਸੇ ਕੋਨੇ ਦੇ ਵਿੱਚ ਜਾਂ ਤੁਹਾਡੇ cockroach ਆਉਂਦਾ, ਤਾਂ ਤੁਸੀਂ ਉਹਦੇ ਨਾਲ ਇਹ ਪਾਣੀ ਪਾ ਕੇ ਤੁਸੀਂ ਉਹਦੇ ਵਿੱਚ ਸਪਰੇਅ ਕਰ ਸਕਦੇ ਹੋ। ਜਿਵੇਂ ਕਿ ਕਹਿ ਸਕਦੇ ਆਪਣੇ ਸਿੰਕ ਦੇ ਕਈ ਵਾਰੀ ਨੀਚੇ ਲੱਗੇ ਹੋਏ ਹੁੰਦੇ ਆ cockroach, ਤਾਂ ਉੱਥੇ ਆਪਣਾ ਜਿਹੜਾ ਇਹ ਪਾਣੀ ਆ ਇਹ ਇੱਦਾਂ ਹੀ ਨਹੀਂ ਛਿੜਕਣਾ ਹੈਗਾ, ਤੁਸੀਂ ਸਪਰੇਅ ਵਾਲੀ ਬੋਤਲ ਦੇ ਵਿੱਚ ਪਾ ਕੇ ਵੀ ਛਿੜਕ ਸਕਦੇ ਹੋ। ਜੇਕਰ ਤੁਹਾਡੇ ਕੋਲ ਉਹ ਸਪਰੇਅ ਵਾਲੀ ਬੋਤਲ ਨਹੀਂ ਹੈਗੀ ਤਾਂ ਕੀ ਕਰਨਾ ਆ ਕਿ ਬੱਚੇ ਵਗੈਰਾ ਹੈ ਨਾ ਆਪਣੇ ਜਿਹੜੇ ਛੋਟੀਆਂ ਬੋਤਲਾਂ ਦੇ ਵਿੱਚ ਜੂਸ ਵਗੈਰਾ ਪੀਂਦੇ ਆ, ਤਾਂ ਤੁਸੀਂ ਉਹਦੇ ਢੱਕਣ ਦੇ ਵਿੱਚ ਗਲੀਆਂ ਕੱਢ ਕੇ ਬਰੀਕ ਬਰੀਕ, ਤਾਂ ਤੁਸੀਂ ਉਹਦੇ ਨਾਲ ਵੀ ਜਿਹੜਾ ਕਹਿ ਸਕਦੇ ਹਾਂ ਕਿ ਪਾਣੀ ਤੁਸੀਂ ਛਿੜਕ ਸਕਦੇ ਹੋ ਉਹਦੇ ਵਿੱਚ ਵੀ ਪਾ ਕੇ। ਤੇ ਹੁਣ ਆਪਾਂ ਬਾਕੀ ਦਾ ਜਿਹੜਾ ਪਾਣੀ ਹੈ ਇਹਦੇ ਵਿੱਚ ਸਿੱਟ ਦੇਣਾ। ਤੇ ਹੁਣ ਇਸ ਤੋਂ ਬਾਅਦ ਵਿੱਚ ਆਪਾਂ ਇਹਦੇ ਵਿੱਚ ਜਿਹੜਾ ਪਾਣੀ ਆ ਫੋਕਾ ਉਹ ਨਹੀਂ ਪਾਉਣਾ ਹੈਗਾ ਹਜੇ। ਘੱਟੋ ਘੱਟ ਇਹਨੂੰ ਇੱਕ ਘੰਟਾ ਆਪਾਂ ਇੱਦਾਂ ਹੀ ਰਹਿਣ ਦੇਣਾ ਵਾ ਕਿ ਜਿੰਨੇ ਵੀ, ਵੈਸੇ ਤਾਂ ਮੇਰੇ ਸਿੰਕ ਦੇ ਵਿੱਚ cockroach ਵਗੈਰਾ ਨਹੀਂ ਹੈਗੇ ਤੇ ਮੈਂ ਤੁਹਾਨੂੰ ਇੱਕ ਸਿਰਫ ਟ੍ਰਿਕ ਦੱਸੀ ਆ। ਤੇ ਜੇਕਰ ਤੁਹਾਡੇ ਸਿੰਕ ਦੇ ਵਿੱਚ cockroach ਵਗੈਰਾ ਹੈਗੇ ਆ ਤਾਂ ਤੁਸੀਂ ਹੈ ਨਾ ਇਹਨੂੰ ਪਾਣੀ ਨੂੰ ਇੱਦਾਂ ਹੀ ਛੱਡ ਦੇਣਾ ਵਾ।
ਤੁਸੀਂ ਘੱਟੋ ਘੱਟ ਘੰਟਾ ਦੋ ਘੰਟੇ ਇਹਨੂੰ ਇੱਦਾਂ ਹੀ ਰਹਿਣ ਦੇਣਾ ਅਤੇ ਉਸ ਤੋਂ ਬਾਅਦ ਵਿੱਚ ਫਿਰ ਆਪਾਂ ਹਾਂ ਇਹਦੇ ਵਿੱਚ ਜਿਹੜਾ ਫੋਕਾ ਪਾਣੀ ਪਾ ਕੇ ਇਹਨੂੰ ਧੋਣਾ, ਤਾਂ ਕਿ ਹੈ ਨਾ ਜਿੰਨਾ ਵੀ ਅਸਰ ਆਪਣੇ ਸਿੰਕ ਦੇ ਵਿੱਚ ਹੈਗਾ ਅਤੇ ਉਹ ਕਹਿ ਸਕਦੇ ਆ ਕਿ ਆਪਾਂ ਇਹਦੇ ਵਿੱਚ ਚਲਿਆ ਜਾਵੇ। ਅਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।